ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੀਆਂ ਟੌਪ ਕਲਾਸ ਨੇ, ਚੰਗੇ ਨਗੀਨੇ ਲੈ ਕੇ ਆਇਆ ਵੀਰੂ ਨੀ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰੂ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਸੁਣਾਓ, ਕੀ ਹਾਲ ਚਾਲ?
ਵਾਹਿਗੁਰੂ ਦੀ ਕਿਰਪਾ ਜੀ।
ਵਧੀਆ ਜੀ। ਨਾਂ ਦੱਸਿਓ ਆਪਣਾ ਜੀ।
ਨਾਂ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਭੱਲ ਵਾਲੀ ਜੀ, ਮਜੀਠਾ ਰੋਡ ਆ।
ਹਾਂਜੀ ਹਾਂਜੀ, ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਆਪਣੇ ਕੋਲ ਆ ਗਈਆਂ ਅੱਜ ਵੱਛੀਆਂ ਚੰਗੀਆਂ ਆ ਗਈਆਂ ਜੀ?
ਵੱਛੀਆਂ ਅੱਜ ਤਿੰਨ ਲਿਆਂਦੀਆਂ ਜੀ।
ਅੱਛਾ ਜੀ।
ਤੁਹਾਨੂੰ ਪਤਾ ਨਵੇਂ ਦਿਨ ਬਾਅਦ ਦੂਜੇ ਦਿਨ ਹੀ ਮਾਲ ਨਵਾਂ ਬਾਬਾ ਨਾਨਕ ਦੇਣ ਦਾ।
ਬਿਲਕੁਲ, ਚੰਗੇ ਤੋਹਫੇ ਲੈ ਕੇ ਆਏ।
ਹਾਂ, ਦੋ ਸੂਈਆਂ ਜੀ ਤੇ ਇੱਕ ਗੱਬਣ ਵੱਛੀ ਹੈ, ਜ਼ਿਆਦਾ ਚੰਗੀ ਵੱਛੀ ਹੈ, ਜਿਹਨੂੰ ਜ਼ਿਆਦਾ ਜੱਗ ਤੋਂ ਨਿਆਰੀ ਵੱਛੀ ਹੈ।
ਹਾਂਜੀ, ਠੀਕ ਹੈ ਜੀ। ਬਿਲਕੁਲ ਜੀ।
ਹਾਂਜੀ, ਆਹ ਜੀ ਗੱਬਣ ਵੱਛੀ ਹੈ।
ਪਸ਼ੂ ਲੈ ਕੇ ਤੁਸੀਂ ਚੰਗੇ ਭਾਈ ਲੈ ਕੇ ਆਉਂਦੇ ਹੋ, ਸਾਫ ਸੁਥਰੇ ਹੁੰਦੇ ਆ।
ਸਤਿਗੁਰ ਆ ਪਰਿਵਾਰ, ਸਤਿਗੁਰ ਹੀ ਆ, ਸਤਿਗੁਰ ਸਭ ਤੋਂ ਉਹ ਬੁੱਧੀ ਪਾਉਣ ਵਾਲਾ ਹੁੰਦਾ ਕੋਈ।
ਬਿਲਕੁਲ ਬਿਲਕੁਲ ਜੀ, ਚੰਗੇ ਪਸ਼ੂ ਆ ਤਾਂ ਜਲਦੀ ਵਿਕ ਜਾਂਦੇ ਹਨਾ ਜੀ।
ਹਾਂ ਯਾਰ, ਮੈਂ ਨਾ ਫੋਨ ਤੁਹਾਡੇ ਸ਼ਾਰਟ ਤੇ ਵੇਖ ਜਾਂਦੇ ਆ, ਫੋਨ ਤੇ ਥੋੜਾ ਦੂਰ ਦੀ ਗੱਲ ਹੈ, ਸ਼ਾਰਟ ਤੇ ਵੇਖ
ਹਾਂ ਠੀਕ ਹੈ ਜੀ, ਠੀਕ ਹੈ ਜੀ। ਵਹਿੜਾਂ ਚੰਗੀਆਂ ਹੁੰਦੀਆਂ, ਸ਼ੌਕੀਨ ਹੁੰਦੀਆਂ।
ਵਹਿੜਾਂ ਵੇਖੋ ਜੀ, ਇਦਾਂ ਦੀ ਲਈ ਦੀਆਂ, ਇਦਾਂ ਦੀ ਆ। ਵੇਖੋ, ਦੋਵਾਂ ਦੇ ਥੱਲੇ ਬੈਠਾ ਇਕੱਠਾ ਆ, ਵੇਖੋ ਦੋਵਾਂ ਦੇ ਥੱਲੇ ਬੈਠਾ ਜੀ।
ਕਿਆ ਬਾਤ ਹੈ ਜੀ। ਵੇਖੋ ਵੀਰੋ, ਚੰਗੇ ਹੀਰੇ ਆ ਹਨਾ ਜੀ, ਚੰਗੇ ਟੌਪ ਕਲਾਸ ਆ।
ਹਾਂਜੀ ਹਾਂਜੀ ਹਾਂਜੀ, ਛੋਟੇ ਬੱਚੇ ਬਾਈ ਰੱਖਿਆ, ਕੋਈ ਗੱਲ ਨਹੀਂ ਹੈ।
ਬਿਲਕੁਲ ਭਾਈ ਬਿਲਕੁਲ।
ਹਾਂਜੀ
ਤੇ ਕਰੀਏ ਤੋਂ ਸ਼ੁਰੂ ਕਰੀਏ ਭਾਈ। ਵਸ਼ੀ ਇਹ ਗੱਭਣ ਆ?
ਹਾਂਜੀ, ਹਾਂ ਗੱਬਣ ਵੱਛੀ ਹੈ ਜੀ।
ਠੀਕ ਹੈ। ਕਿੰਨਾ ਟਾਈਮ ਖੜਦੀ?
ਇਹ ਬਸ ਆੜਾ ਹਫਤਾ ਚੜ੍ਹਨਾ ਨਾ, ਇਹਦੇ ਆਧੇ ਤੋਂ ਪਹਿਲਾਂ ਸੂਣਾ, 5-6 ਦਿਨ ਖਾਣੇ, 4-5 ਦਿਨ।
ਹਾਂਜੀ, 5-6 ਦਿਨ ਲੈ ਜੂ।
ਹਾਂਜੀ, 5-6 ਦਿਨ।
ਹਾਂਜੀ, ਤੇ ਖੋਲੀਏ ਵੀਰ ਜੀ, ਤੋਰਾ ਵਿਖਾਈਏ, ਖੋਲਿਓ। ਵੇਖੋ ਵੀਰੋ, ਵੱਡੀ ਵੈੜ ਆ ਗਈ ਆ, ਕੱਦ ਕਾਠ ਵਾਲੀ ਆ, ਚੰਗੀ ਘੈਂਟ ਵੈੜ ਆ ਵੀਰਿਓ, ਕੱਦ ਕਾਠ, ਲੰਮੀ ਬੇਲ, ਚਾਰ ਦੰਦ ਹੋਇਆ ਜੀ।
ਚਾਰ ਦੰਦ ਆ। ਹਾਂਜੀ ਹਾਂਜੀ,
ਵੇਖੋ ਵੀਰੇ, ਚੋਗੀ ਆ ਗਈ ਆ ਮੂੰਹੋਂ, ਚੰਗੀ ਵੱਛੀ ਆ। ਬਾਕੀ ਥਣ ਥੁਣ ਚੈੱਕ ਕਰ ਲਓ, ਲੇਵਾ ਲੂਆ ਚੈੱਕ ਕਰ ਲਓ। ਚੰਗੀ ਵੈੜ ਵੀਰੇ ਹੁਣ ਤੋਂ ਬਣੀ ਆ, ਹਜੇ 5-6 ਦਿਨ ਬਾਕੀ ਆ। ਜਾਂਦੇ ਵੀਰ, ਜਾਂਦੇ ਜਾਂਦੇ ਜਾਂਦੇ। ਲੈ ਵੀਰ ਜੀ ਲੈ, ਘੁਮਾ ਲਓ, ਘੁਮਾ ਲਓ,
ਇੱਥੇ ਖਿਲਾਰ ਕੇ ਹੱਥ ਲਾ ਦਈਏ।
ਰੋਕ ਲਓ।
ਚਲੋ ਆ ਵੇਖੋ ਜੀ, ਠੰਡੀ ਧੀਰੀ ਹੈ, ਠੰਡੀ ਧੀਰੀ, ਬਿਲਕੁਲ ਠੰਡੀ ਹੈ ਜੀ, ਠੰਡੀ ਹੈ।
ਠੀਕ ਹੈ ਜੀ। ਵੇਖੋ ਵੀਰ, ਚੰਗਾ ਥਣ ਥੁਣ ਲੱਗਿਆ, ਚੰਗੀ ਵੈੜ ਆ, ਚਮਕ ਵਾਲੀ ਆ ਜੀ। ਜਾਂਦੇ ਹੋ ਜਾਂਦੇ। ਇਹ ਕਿੰਨਾ ਕੁ ਦੁੱਧ ਚਵਾਜੂ ਵੈੜ ਇਹ?
ਦੁੱਧ ਪਰਮਾਤਮਾ ਦੀ ਕਿਰਪਾ ਨਾਲ 20 ਕਿਲੋ ਕਰ ਜੂ, ਪਹਿਲਾਂ ਵੱਛੀ ਐ ਠਾਰ ਕੇ 20 ਕਿਲੋ ਕਰ ਜੂਗੀ, ਕੋਈ ਗੱਲ ਹੀ ਨਹੀਂ।
ਅੱਛਾ ਜੀ, ਠੀਕ ਹੈ ਜੀ।
ਤਾਂ ਸਿਆਲ ਹੁੰਦਾ ਤੇ ਇਹਨੇ ਮਾਰਨਾ ਹੀ 24-25 ਨੂੰ ਹੱਥ ਮਾਰਨਾ ਸਿਆਲ ਨੂੰ।
ਬਾਕੀ ਥਣ ਥੁਣ ਵਧੀਆ ਲੱਗਿਆ ਜੀ, ਚਵਾਈ ਵਾਲਾ ਥਣ ਲੱਗਿਆ। ਚੰਗੀ ਵੈੜ ਆ, ਕੱਦ ਕਾਠ ਵਾਲੀ ਆ, ਲੰਮੀ ਬੇਲ ਆ ਵੀਰਿਓ। ਬਾਕੀ ਥਣ ਭਾਂਡਾ ਹੀ ਦੱਸਦਾ ਹੋਇਆ ਕਿ ਵੱਛੀ ਦੁੱਧ ਚੰਗਾ ਭਰੂਗੀ ਜੀ।
ਵੱਡੀ ਵੱਛੀ
ਥਣ ਥੁਣ ਚੈੱਕ ਕਰ ਲਓ ਵੀਰਿਓ।
ਮੈਂ ਨਾ ਗੱਲ ਹੀ ਨਹੀਂ ਜੀ, ਆਹ ਵੇਖੋ ਗੱਲ ਹੀ ਨਹੀਂ।
ਕਿਆ ਬਾਤ ਹੈ ਜੀ।
ਭਾਈ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਜਿਹੜੀ ਇਹ?
ਦੇ ਦੇਣੀ ਆ।
ਹਾਂਜੀ।
ਇਹਦਾ ਭਾਵੇਂ 80 ਕਰਾ ਲਓ, ਭਾਵੇਂ 85 ਕਰਾ ਲਓ, 75 ਤੋਂ 1000 ਛੋਟ ਹੈ ਜੀ।
ਹਾਂਜੀ, 75 ਚ 1000, 74 ਦੀ।
ਕੁਲਜਿੰਦਰ ਸਿੰਘ ਅਸੀਂ ਯਾਰ ਤੈਨੂੰ ਕੀ ਦੱਸ ਸਕਣਾ।
ਹੋਰ ਜਾਣ ਦਿਓ,
ਚੱਲ ਠੀਕ ਹੈ, ਜੋ ਕਰ ਦੇਗਾ ਠੀਕ ਆ।
2000 ਹੋਰ ਛੱਡ ਦਿਓ ਭਾਈ।
ਕੋਈ ਗੱਲ ਨਹੀਂ ਭਾਜੀ, ਆਏਗਾ ਤੇ ਮਾਣ ਕਰਨਾਗੇ।
ਹਾਂਜੀ, ਬਾਕੀ ਹੋ ਗਈ ਕਿੰਨੇ ਦੀ? 73 ਦੀ, 72 ਦੀ ਹੋ ਗਈ ਹੈ ਨਾ ਜੀ।
ਹਾਂਜੀ ਹਾਂਜੀ, ਠੀਕ ਹੈ, ਪੱਕਾ ਜੀ।
ਕੋਈ ਵੀਰ ਫੋਨ ਲਾਵੇ, ਮਾਨਤਾਨ ਹੋ ਜੂ। ਵੀਰ ਜੀ ਵੱਡੀ ਵੈੜ ਆ, ਚੰਗੇ ਰਿਕਾਰਡ ਵਾਲੀ ਆ,
ਸੋਹਣਾ ਥਣ ਲੱਗਾ ਜੀ, ਗੁੱਲ ਲੱਗਾ ਵੇਖੋ ਜੀ, ਵਿਹਲੇ ਬਹਿ ਕੇ ਰੱਬ ਨੇ ਬਣਾਇਆ ਜੀ।
ਬਿਲਕੁਲ ਚੰਗੀ ਵੱਛੀ ਆ ਵੀਰੇ।
ਹਾਂ, ਸਾਡੇ ਅਸੀਂ ਨਹੀਂ ਸਿਫਤਾਂ ਕਰਦਾ, ਗਾਈ ਸਿਫਤਾਂ ਦੱਸਦੀ ਆਪਣੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਵੀਰੇ ਪਸ਼ੂ ਚੰਗਾ ਹੋਵੇ ਹਨਾ ਜੀ, ਸਿਫਤ ਵੀ ਆਪੇ ਹੁੰਦੀ ਆ।
ਹਾਂਜੀ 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 ਹਾਂਜੀ। ਮੱਝਾਂ ਨੂੰ ਸਾਪੇ ਪਾਈਦੇ ਜੀ।
ਬਿਲਕੁਲ ਬਿਲਕੁਲ ਜੀ, ਚੰਗੀ ਵੈੜ ਆ, ਚੰਗੇ ਰਿਕਾਰਡ ਵਾਲੀ ਆ।
ਹਾਂਜੀ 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 ਹਾਂਜੀ।
ਬਾਕੀ ਵੀਰੇ ਫੋਨ ਲਾ ਲਿਓ, 72 ਚੋਂ ਮਾਨਤਾਨ ਖੁੱਲਾ ਹੋ ਜੂ, ਕੋਈ ਗੱਲ ਨਹੀਂ ਹਨਾ ਭਾਈ।
73 ਜੋ 73 ਜੋ।
73 ਚੋਂ ਚਲੋ 72 ਦੀ ਜਾਣ ਦਿਓ, ਫੋਨ ਲਾਵੇ ਕੋਈ ਵੀਰ, ਕੋਈ ਚੱਕਰ ਨਹੀਂ ਭਾਈ, ਜਾਣ ਦਿਓ ਜਾਣ ਦਿਓ ਜਾਣ ਦਿਓ, ਉੱਡਦੀਆਂ ਜਾਣ ਜਿਹੜੀਆਂ।
ਚਲੋ ਠੀਕ ਹੈ ਜੀ ਮਹਾਰਾਜ। ਹਾਂਜੀ।
ਹਾਂਜੀ, ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਆ ਜੀ ਚਾਰ ਦੰਦ ਵੱਛੀ ਏ, ਪਹਿਲਣ ਵੱਛੀ ਏ।
ਚਾਰ ਦੰਦ ਆ ਗਈ,
ਥੱਲੇ ਬਹਿ ਤੂੰ ਇੱਧਰ।
ਪਹਿਲਾ ਸੂਆ।
ਆ ਵੇਖੋ ਜੀ, ਆ ਵੇਖੋ, ਆ ਬਾਬਾ ਬੋਤਰਾ ਬੈਠੇ ਆ, ਦੋਵੇਂ ਬੰਨੇ ਬੈਠੇ ਆ।
ਕਿਆ ਬਾਤ ਹੈ, ਚੈੱਕ ਕਰ ਲਓ ਵੀਰੇ ਕੁਆਲਿਟੀ ਕਿਆ ਹੋਈ ਜੀ, ਕਿਆ ਬਾਤ ਹੈ,
ਇੱਧਰ ਦੇਖੋ।
ਕਿਆ ਬਾਤ ਹੈ ਜੀ। ਚੰਗੀ ਠੰਡੀ ਸੀਲ ਵੈੜ ਆ ਗਈ ਹੈ ਨਾ ਜੀ।
ਹਾਂ, ਇਹਦੇ ਮਗਰ ਬੱਚਾ ਬੜਾ ਚੰਗਾ ਜੀ, ਆ ਵੇਖੋ,
ਵੇਖੋ ਵੀਰੇ ਨੋਕ ਵਾਲਾ ਥਣ ਆ ਗਿਆ। ਬੱਚਾ ਕੀ ਪਾਇਆ ਜੀ ਇਹਦਾ?
ਵੱਛੀ ਪਾਈ ਇਹਦੇ ਜੀ।
ਵੱਛੀ ਹੈਗੀ ਆ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ ਚੰਗੇ ਸੀਮਨ ਚ ਵੱਛੀ ਆ, ਵੈੜ ਵੀ ਚੰਗੀ ਆ, ਨੋਕ ਵਾਲਾ ਥਣ ਆ। ਕਿੰਨਾ ਦੁੱਧ ਮੌਜੂਦ ਆ ਵੀਰ ਜੀ ਹੁਣ?
ਇਹਦੇ ਥੱਲੇ 14 ਕਿਲੋ ਜੀ, 14 ਕਿਲੋ ਆ।
14 ਕਿਲੋ। ਖੋਲੋ ਵੀਰ ਜੀ, ਖੋਲੋ। ਵੇਖੋ ਵੀਰੇ 14 ਕਿਲੋ ਦੁੱਧ ਆ, ਚੰਗੀ ਵੈੜ ਆ, ਰੰਗ ਬਾਜਾ।
ਯਾਰ 11ਵਾਂ ਦਿਨ ਸੂਈ ਨੂੰ ਲੈ ਜੀ, 11ਵਾਂ ਦਿਨ।
ਅੱਛਾ, 10 11 ਦਿਨਾਂ ਦੀ ਹੋ ਗਈ ਹੈ ਸੂਈ।
ਹਾਂਜੀ ਹਾਂਜੀ, 11 ਦਿਨ ਸੂਈ ਜੀ।
ਠੀਕ ਹੈ ਜੀ। ਬਾਕੀ ਵੀਰੇ ਚੈੱਕ ਕਰ ਲਓ, ਥਣ ਥੁਣ ਲੇਵਾ ਲੂਵਾ ਚੈੱਕ ਕਰੋ, ਚੰਗਾ ਲੇਵਾ ਹੈ ਜੀ, ਤਲੰਲੇਦਾਰ ਆ ਜੀ।
ਪਿਆਰੀ ਜੀ, ਰੱਖਣ ਵਾਲੀ ਘਰ, ਠੰਡੀ ਦੀ ਫਰਿੱਜ ਹੀ ਹੈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਫਰਿੱਜ ਜੀ। ਐਵੇਂ ਥੱਲੇ ਬਹਿ ਜਾਓ ਸ਼ੱਕ, ਏਦਾਂ ਕਰੀ ਖਿਲਾਰ ਦੇ, ਖਿਲਾਰ ਦੇ, ਖਿਲਾਰ ਦੇ। ਆ ਵੇਖੋ ਬਾਬਾ ਜੀ,
ਕਿਆ ਬਾਤ ਹੈ, ਚੈੱਕ ਕਰ ਲਓ ਵੀਰੇ, ਸੀਲ ਸਲੱਗ ਵੈੜ ਆ।
ਬਹੁਤ ਠੰਡੀ ਠੰਡੀ ਤੇਰੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਗੁੱਲ ਕਿੱਡਾ ਵਧੀਆ ਲੱਗਾ ਜੀ, ਥਣ ਚੰਗਾ ਲੱਗਾ।
ਚੰਗੀ ਘੈਂਟ ਵੈੜ ਆ। ਕਮਾ ਲਓ ਵੀਰੇ, ਕਮਾ ਲਓ ਜੀ।
ਦੋਂਦੀ ਖੀਰੀ ਬਹਿ ਮਹਾਰਾਜ ਵੀ ਜੀ। ਬੱਚੇ ਤਾਂ ਕਰਦੀ ਆ, ਵੱਛੀ ਮੰਗ ਰਹੇ ਜੇ,
ਵੇਖੋ ਵੀਰੇ ਚੰਗੀ ਵੈੜ ਆ, ਲੇਵਾ ਲੂਵਾ ਚੰਗਾ ਘੈਂਟ ਆ, ਥਣ ਥੁਣ ਚੰਗਾ ਲੱਗਿਆ ਜੀ।
ਸਿੱਧੀ ਕਰ ਦੇ।
ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਇਹਦਾ ਜੋ ਲੈਣਾ ਉਹ ਕਰੀਏ ਜੀ।
ਹਾਂਜੀ
ਮੁੱਲ ਤੇ ਦਾ 55 ਜੀ, ਪਰ ਸੱਜਣ ਆਏਗਾ ਤੇ
ਹਾਂਜੀ, ਦੱਸ ਦਿਓ, ਜਾਣ ਦਿਓ ਉੱਡਦੀਆਂ।
55 ਦੀ ਪਹੁੰਚ ਕਰ ਦਈਏ,
ਪਹੁੰਚ 100 ਕਿਲੋਮੀਟਰ ਜੀ।
100 ਕਿਲੋ ਤੱਕ ਫ੍ਰੀ ਆ ਜੀ।
ਠੀਕ ਹੈ ਜੀ, 100 ਕਿਲੋਮੀਟਰ ਪਹੁੰਚ ਫ੍ਰੀ ਆ ਵੀਰਿਓ 55,000 ਦੇ ਵਿੱਚੋਂ।
ਹਾਂਜੀ,
ਬਾਕੀ ਤੁਸੀਂ ਫੋਨ ਲਾ ਲਿਓ, ਮਾਨਤਾਨ ਹੋ ਜਾਊਗਾ। ਮਗਰ ਵੀ ਇਹਦੇ ਵੱਛੀ ਆ ਗਈ ਆ, ਵੱਛੀ ਵੀਰਿਓ ਚੰਗੀ ਕੁਆਲਿਟੀ ਦੀ ਆ।
ਬਹੁਤ ਚੰਗੀ। ਹਾਂਜੀ ਹਾਂਜੀ, ਬਹੁਤ ਵਧੀਆ ਵੱਛੀ।
ਠੀਕ ਹੈ ਜੀ, ਰੇਟ ਜਾਇਜ਼ ਆ ਜੀ ਤੁਹਾਡਾ ਬਿਲਕੁਲ।
ਹਾਂਜੀ, ਤੀਜੇ ਨੰਬਰ ਤੇ ਆ ਗਈ ਵੈੜ ਜੀ ਇਹ।
ਤੀਜੇ ਨੰਬਰ ਤੇ ਦੂਜਾ ਸੂਆ ਜੇ।
ਦੂਜਾ ਸੂਆ ਆ ਗਈ।
6 ਦੰਦ ਹੈ ਜੀ ਇਹ।
6 ਦੰਦ ਵੈੜ ਆ।
ਇਹਦੇ ਮਗਰ ਹੀ ਬੱਚਾ ਚੰਗਾ, ਵੱਛੀ ਮਗਰ ਹੈ ਜੀ।
ਠੀਕ ਹੈ, ਵੱਛੀ ਹੈਗੀ ਮਗਰ।
ਹਾਂਜੀ ਹਾਂਜੀ, ਵੱਛੀ ਮਗਰ ਹੈ।
ਠੀਕ ਹੈ, ਕਿੰਨਾ ਦੁੱਧ ਮੌਜੂਦ ਆ ਜੀ ਹੁਣ?
ਇਹ ਬੋਲਾ ਹੀ ਹੈ ਥੋੜਾ ਹੁਣ 18 ਕਿਲੋ ਹੋਣਾ ਜੀ, 17-18 ਕਿਲੋ ਬੋਲਾ।
ਇਹ 17-18 ਕਿਲੋ ਬੋਲਾ ਹੈ। ਖੋਲੋ ਵੀਰ ਜੀ। ਵੇਖੋ ਵੀਰਿਓ, 17-18 ਕਿਲੋ ਬੋਲਾ ਆ ਗਿਆ
ਇਹ ਕੱਲ ਮਧੇਰੇ ਸੂਈ ਜੀ 3 ਵਜੇ,
ਇੱਕ। ਠੀਕ ਹੈ ਜੀ। ਬਾਕੀ ਵੀਰੇ ਵੈੜ ਚੈੱਕ ਕਰ ਲਓ, ਚਮਕ ਚਮਕ ਚੈੱਕ ਕਰੋ, ਚੰਗੀ ਬੋਦੀ ਵਾਲੀ ਵੈੜ ਆ ਗਈ ਹੈ ਨਾ ਜੀ।
ਤਿੰਨ ਚਵਾਈਆਂ ਹੋਈਆਂ ਜੀ ਇਹਦੀਆਂ।
ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਓ, ਕਮਾਲਾਂ ਪਾਈਆਂ ਲੇਵੇ ਵਾਲੀਆਂ।
ਗਾਂਹ ਸ਼ਾਹੀ ਲੱਗੀ ਹੈ, ਰਾਜੀ ਹੈ ਇਦਾਂ ਹੀ।
ਬਿਲਕੁਲ। ਲੈ ਵੀਰ ਜੀ ਲੈ।
ਠੰਡ ਵੇਖੋ ਕਿਦਾਂ ਦਾ, ਫਿਰ ਠੰਡੀ ਤੇਰੀ ਜੀ, ਬਿਲਕੁਲ ਠੰਡੀ। ਮੈਂ ਪਸ਼ੂ ਲਿਆਉਣਾ ਠੰਡਾ ਜੀ, ਦੇਖੋ ਕਿਦਾਂ
ਬਿਲਕੁਲ ਠੰਡੇ ਸੀਲ ਦਾ ਵਾਧਾ ਜੀ ਪਸ਼ੂ ਦਾ।
ਠੰਡੀ ਹੈ, ਬਿਲਕੁਲ ਬਹੁਤ ਠੰਡੀ ਹੈ, ਕੋਈ ਨਿਆਣਾ ਨੇ ਉਹਨਾਂ ਨਹੀਂ ਲੈਂਦੀ।
ਬਿਲਕੁਲ। ਬਾਕੀ ਵੀਰਿਓ ਚੈੱਕ ਕਰ ਲਓ, ਲੇਵਾ ਚੈੱਕ ਕਰ ਲਓ, ਐ ਪੰਡਾਂ ਹੀ ਪਾਈਆਂ ਲੇਵੇ ਵਾਲੀਆਂ ਦਾ, ਚਮਕ ਚਮਕ ਚੰਗੀ ਆ, ਥੱਬੇ ਹੀ ਲਾਏ ਆ। ਬਾਕੀ ਵੀਰੇ ਥਣ ਥੁਣ ਚੈੱਕ ਕਰ ਲਓ, ਚੰਗਾ ਥਣ ਲੱਗਿਆ। ਜਾਂਦੇ ਹੋ ਜੀ, ਜਾਂਦੇ ਹੋ। ਵੇਖੋ ਵੀਰਿਓ ਥਣ ਚੈੱਕ ਕਰ ਲਓ, ਚੰਗਾ ਥਣ ਲੱਗਿਆ, ਚਵਾਈ ਵਾਲਾ ਲੱਗਿਆ ਜੀ। ਗਿੱਠ ਗਿੱਠ ਦੇ ਵੀਰਿਓ ਥਣ ਆ ਗਿਆ। ਮਗਰ ਵੀ ਇਹਦੇ ਵੱਛੀ ਆ ਗਈ ਆ, ਚੰਗਾ ਸੀ, ਚੰਗੇ ਸੀਮਨ ਦੀ ਆ ਗਈ ਹੈ ਨਾ ਜੀ।
ਵੱਛੀ ਬੜੀ ਬਰੀਡ ਦੀ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਭਾਈ ਇਹਦਾ ਮੁੱਲ ਕੀ ਕਰ ਲੈਣਾ?
ਇਹਦਾ ਮੁੱਲ ਜੀ ਇਹਦੇ ਆਦੀ ਮੇਰਾ 80,000 ਮੰਗੋ, ਜੋ ਚੀਜ਼ ਬਣੀ ਹੈ, ਪਰ ਅਸੀਂ ਬਿਲਕੁਲ ਭਾਅ ਪੱਤੇ ਨਾਲ ਡੰਗਰ ਦਿੰਦੇ ਆ ਤੇ ਭਾਅ ਪੱਤੇ ਨਾਲ ਦੇਣਾ।
ਹਾਂਜੀ ਬਿਲਕੁਲ ਬਿਲਕੁਲ। ਹਾਂਜੀ,
ਇਹ 70 ਦੀ ਦੇ ਦਿਆਂਗੇ ਯਾਰ। ਹਾਂ ਹਾਂਜੀ ਹਾਂਜੀ, ਕੋਈ ਨਹੀਂ, ਮਾਣ ਤਾਣ ਕਰ ਦਿਆਂਗੇ, 100 ਕਿਲੋ ਤੱਕ ਪਹੁੰਚ ਪਹੁੰਚਾ ਦਾਂਗੇ, ਪਹੁੰਚ ਫ੍ਰੀ ਕਰ ਦਿਆਂਗੇ।
70 ਦੀ ਕਰ ਦਿਓ ਮਾਨਤਾਨ 70 ਚ ਵੀ। ਇਹ ਵੀ ਪਹੁੰਚ ਫ੍ਰੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, 70 ਦੀ ਦਿਆਂਗੇ।
ਵੇਖੋ ਵੀਰੇ 70,000 ਦੀ ਵੈਟ ਦੇ ਦੇਣਗੇ, 100 ਕਿਲੋਮੀਟਰ ਤੱਕ ਵੀਰ ਜੀ ਇਹਨਾਂ ਦੇ ਪਹੁੰਚ ਫ੍ਰੀ ਆ। ਇਹ ਵੈਟ ਦੀ 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਆ ਵੀਰਿਓ, ਜਾਇਜ਼ ਰੇਟ ਆ। ਬਾਕੀ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਵੀਰਿਓ, ਫੋਨ ਜ਼ਰੂਰ ਲਾਇਓ, ਮਾਨਤਾਨ ਤੁਹਾਡੇ ਹੋਰ ਹੋ ਜਾਣਗੇ, ਹਨਾ ਭਾਜੀ?
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਵੀਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ।
ਕੁਲਜਿੰਦਰ ਕੁਲਜਿੰਦਰ ਹੋਈ ਪਈ ਆ ਜੀ।
ਬਿਲਕੁਲ ਜੀ, ਤੁਹਾਡੇ ਕਰਕੇ ਹੈ ਜੀ, ਹਨਾ, ਸਾਰੇ ਵੀਰਾਂ ਦੇ ਨਾਲ।
ਹਾਂਜੀ ਹਾਂਜੀ, ਨਹੀਂ ਚਲੋ ਮੁੰਡਾ ਚੰਗਾ ਜੀ ਹੈ।
ਬਿਲਕੁਲ ਜੀ। ਤੇ ਵੀਰ ਜੀ ਬਾਕੀ ਬੇਨਤੀ ਹੈ ਵੀਰਾਂ ਨੂੰ, ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ। ਹਾਂਜੀ ਭਾਈ, ਆਪਣਾ ਨਾਮ ਦੱਸ ਦਿਓ ਜੀ।
ਸੁਵਿੰਦਰ ਸਿੰਘ ਜੀ,
ਠੀਕ ਹੈ ਜੀ। ਆਪਣਾ ਪਿੰਡ?
ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਭਾਲੋ ਵਾਲੀ ਪੈਂਦੀ ਜੀ।
ਠੀਕ ਹੈ ਜੀ।
90560 45155।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।